ਮੇਰਾ ਵਾਲਾ ਕਰਦੇ ਵਧੀਆ।
ਲਓ ਜੀ ਯੂਪੀਐਲ
ਹਰੀ ਹਰੀ ਥੋੜੀ ਜਿਹੀ ਖੋਲੀ ਬਾਈ, ਥੋੜੀ ਜਿਹੀ ਬਾਈ। ਹਾਂ ਹਾਂ,
ਸਹੀ ਆ।
ਅੱਛਾ, ਥੋੜੀ ਜਿਹੀ ਕਸ ਦੇ।
ਇਹਦੇ ਵਿੱਚ ਕੁਛ ਅੜਿਆ ਉੜਿਆ ਯਾਰ, ਇੰਨੇ ਪ੍ਰੈਸ਼ਰ 'ਚ ਤਾਂ ਕੀ ਰਹਿੰਦਾ ਹੋਊਗਾ।
ਇਹ ਮਰੀ ਆ ਜੀ।
ਇਹਦਾ ਬੈਲੈਂਸ ਹੀ ਆ, ਉਹ ਹੈ ਨਾ ਆਊਟ ਹੈ ਨਾ, ਇੱਕ ਪਾਸਾ ਤਾਂ ਇੱਕ ਠਾਂ।
ਹਾਂ, ਤਾਂ ਕਾਹ ਦਿਨਾਂ ਬਾਅਦ ਪਾਣੀ ਲਾਉਣਾ ਪਊ ਸਪਰੇਅ ਤੋਂ ਬਾਅਦ।
ਪੁੱਛ ਲਾਂਗੇ ਉਹਨੂੰ ਹਰਪ੍ਰੀਤ ਨੂੰ,
ਰਾਹ ਤਾਂ ਲਵਾਂਗੇ ਸਹੀ ਯਾਰ, ਭਾਵੇਂ ਕੋਈ ਹੋਈ ਸੀ ਤੜਕੇ ਤਾਂ ਉਹ ਮੰਗਦਾ ਸੀ ਯੂਰੀਆ।
ਉਹਨੂੰ ਕਹ ਪਹਿਲਾਂ ਵਾਲਾ ਹਿਸਾਬ ਕਰ ਯਾਰ।
ਸਾਫ ਤਾਂ ਕਰਾ ਲਾਂਗੇ ਫਿਰ।
ਹੂੰ, ਇਹ ਆਪੇ ਲਿਆਊ, ਇਹਨੂੰ ਪਤਾ ਹੈ।
ਬਾਥੂ ਬਾਹਲਾ ਅੱਜ ਤਾਂ।
ਲਓ ਜੀ ਸਪਰੇਅ ਸੁਨੀਲ ਕੁਮਾਰ, ਪਿੰਡ ਢਾਬਾ, ਯੂਪੀਐਲ। ਦੇਖੋ ਜੀ, ਲੋਕ ਮਾਰਦੇ ਸੀ ਮੱਥਾ ਟੈਂਕੀਆਂ ਨਾਲ, ਢੋਲਕੀਆਂ ਨਾਲ। ਹਾਂ
ਹਰਪ੍ਰੀਤ
ਕਿਵੇਂ? ਮੈਂ ਕਿਹਾ ਨਹੀਂ ਰਹਿੰਦਾ, ਦੱਸ ਦਾਂਗੇ ਤੈਨੂੰ।
ਅਸਲੀ ਤਾਂ ਭੈਣ ਚੋ ਗਾਂਹ ਤਾਂ ਖਾਂਦੀ ਆ ਨਾ।
ਲਓ ਬਾਈ ਸਪਰੇਅ ਇੱਕ ਨੰਬਰ ਕਰੀਏ ਬਾਈ, ਤੇ ਪਾਣੀ ਲਾਉਣਾ ਪਊਗਾ ਉਹਨੂੰ, ਪੁੱਛਦੇ ਨੂੰ ਕਿੰਨੇ ਦਿਨਾਂ ਬਾਅਦ ਪਾਣੀ ਲੱਗੂਗਾ, ਸਪਰੇਅ ਦਾ ਅਸਰ ਕਿੰਨਾ ਚਿਰ ਰਹੂਗਾ। ਤੇ ਇਹ ਸੀ ਆਪਣਾ ਬਾਈ ਯੂਪੀਐਲ ਵਾਲਾ ਬਲੌਗ, ਤੇ ਕਰ ਦਿਓ ਦੱਬ ਕੇ ਸ਼ੇਅਰ। ਤੇ ਆਪਾਂ ਟੂ ਫੋਰ ਡੀ ਅਠਵੰਜਾ ਪਰਸੈਂਟ ਪਾਈ ਹੈ ਤੇ ਸਟਾ ਸੱਟ ਪਾਈ ਹੈ। ਸੱਤ ਕਿੱਲਿਆਂ ਤੇ ਅੱਠ ਕਿੱਲਿਆਂ ਦੀ ਦਵਾਈ ਕਰ ਦਾਂਗੇ ਬਾਈ, ਰਿਜ਼ਲਟ ਮਿਲੂਗਾ ਫੁੱਲ, ਕਿਉਂਕਿ ਬਾਥੂ ਕਾਫੀ ਵੱਡਾ ਹੋ ਗਿਆ ਤਾਂ ਕਰਕੇ।
ਉਧਰ ਅੱਠ ਸੌ ਛੱਬੀ ਚ ਬਾਥੂ ਥੋੜ੍ਹਾ ਜ਼ਿਆਦਾ ਹੈ ਤੇ ਇੱਧਰ ਤਿੰਨ ਸੌ ਸਤਾਈ ਕਿੰਨੀ ਘੱਟ ਹੈ ਕਰਕੇ। ਇੱਧਰ ਜਿਹੜੀ ਤਿੰਨ ਸੌ ਸਤਾਈ ਇੱਕੋ ਜਿਹੀ ਦਿੰਦੀ ਆ, ਉਹ ਥੋੜ੍ਹੀ ਪਲਾਸ ਮਾਰਦੀ ਹੈ, ਬਾਥੂ ਥੋੜ੍ਹਾ ਜ਼ਿਆਦਾ ਉਹ 'ਚ। ਸਮਾਨ ਆਪਾਂ ਤੁਸੀਂ ਵੀਡੀਓ ਵੇਖੀ ਸੀ, ਇੱਕੋ ਜਿਹਾ ਪਾਇਆ ਸਾਰਿਆਂ 'ਚ। ਆਹ ਬਾਥੂ ਕਾਫੀ ਜ਼ਿਆਦਾ ਆ, ਕਿੱਡਾ ਕਿੱਡਾ ਬਾਥੂ। ਆਪਣਾ ਬਲੌਗ ਕਰ ਦਿਓ ਦੱਬ ਕੇ ਸ਼ੇਅਰ।